ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। Nawanshahr ਵਿੱਚ ਰਾਹੋਂ ਚ ਜਾਂ ਕਹਿ ਲਈਏ ਪੂਰੇ ਹਲਕੇ ਵਿੱਚ ਜਿਹੜੇ ਮੋਟਰਸਾਈਕਲ ਚੋਰ ਆ, ਉਹਨਾਂ ਨੇ ਲੋਕਾਂ ਦਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ। ਚੋਰ ਬਹੁਤ ਸਰਗਰਮ ਨੇ। ਹਾਲਾਂਕਿ ਪ੍ਰਸ਼ਾਸਨ ਫਾਈਲਾਂ 'ਚ ਉਲਝਿਆ ਫਿਰਦਾ ਹੈ, ਪਰ ਚੋਰ ਜਿਹੜੇ ਆ ਉਹ ਗਲੀਆਂ ਮੁਹੱਲਿਆਂ 'ਚ ਪੂਰੀ ਤਰ੍ਹਾਂ ਐਕਟਿਵ ਹੈ। ਆ ਵੀਰ ਸਾਡੇ ਨਾਲ ਭੀਰਾ ਮੌਜੂਦ ਹੈ। ਇਹਨਾਂ ਦਾ T V S sport motorcycle ਦੋ ਹਜ਼ਾਰ ਬਾਈ ਮਾਡਲ ਜਿਹੜਾ ਆ ਉਹ ਚੱਕਿਆ ਗਿਆ। ਇਹ ਇੱਕ ਸਾਫ਼-ਸਾਫ਼ ਦੱਸਦੇ ਕਿ ਕਹਿੰਦੇ ਭਾਈ ਮੈਂ ਤਾਂ ਠੇਕੇ ਤੋਂ ਸ਼ਰਾਬ ਲਈ ਤੇ ਹਾਤੇ ਤੇ ਇੱਕ ਪੈਗ ਲਾਉਣ ਗਿਆ ਸੀ, ਜਦ ਮੁੜ ਕੇ ਆਇਆ ਤਾਂ ਮੋਟਰਸਾਈਕਲ ਗਾਇਬ ਸੀ। ਤਾਂ ਤੁਸੀਂ ਇਹ ਦੇਖੋ ਕਿ ਇਹ ਬੰਦਾ ਜਿਹੜਾ ਆ ਸਾਰੇ ਦਿਨ ਦਾ ਸਟ੍ਰੈਸ ਖਤਮ ਕਰਨ ਲਈ ਗਿਆ ਕਿ ਚੱਲ ਇੱਕ ਅੱਧਾ ਪੈਗ ਮਾਰਿਆ ਨੇ, ਕਿਉਂਕਿ ਸਰਕਾਰ ਸ਼ਰਾਬ ਵੇਚਦੀ ਹੈ ਭਾਈ, ਆਪਾਂ ਸ਼ਰਾਬੀਆਂ ਨੂੰ ਕਿਵੇਂ ਮਾੜਾ ਕਹਿ ਸਕਦੇ ਹਾਂ। ਤੇ ਜਿੱਦਾਂ ਹੀ ਇਹ ਇੱਕ ਪੈਗ ਲਾ ਕੇ ਬਾਹਰ ਆਉਂਦਾ ਤਾਂ ਮੋਟਰਸਾਈਕਲ ਉੱਥੋਂ ਚੋਰੀ ਹੋ ਜਾਂਦਾ ਹੈ। ਤਾਂ ਹੁਣ ਠੇਕਿਆਂ ਤੇ ਉਹ ਸ਼ਰਾਬ ਲੈ ਕੇ ਹਾਤਿਆਂ ਤੇ ਸ਼ਰਾਬ ਪੀਣਾ ਵੀ ਸੇਫ ਨਹੀਂ ਰਹਿ ਗਿਆ। ਮਗਰੋਂ ਜਿਹੜਾ ਹੈ ਮੋਟਰਸਾਈਕਲ ਚੱਕ ਹੋ ਗਿਆ। ਤੁਹਾਡੇ ਸਕਰੀਨ ਤੇ ਤਸਵੀਰ ਚੱਲ ਰਹੀ ਹੈ ਉਸ ਚੋਰ ਦੀ। T V S sport bike ਹੈ ਔਰ ਯੂਨੀਕ ਕਲਰ ਹੈ, ਮਤਲਬ ਵਾਈਟ ਕਲਰ ਦਾ ਰੰਗ ਹੈ। ਅਮੂਮਨ ਇਹ ਬਾਜ਼ਾਰਾਂ ਵਿੱਚ ਘੱਟ ਨਜ਼ਰ ਆਉਂਦਾ। ਤੁਹਾਨੂੰ ਕੋਈ ਵੇਚਣ ਆਉਂਦਾ ਤਾਂ ਇਸ ਗੱਲ ਦਾ ਧਿਆਨ ਰੱਖੋ। ਆ ਬਾਈਕ ਉਹ ਆਰਸੀ ਹੈ, ਆਰਸੀ ਇਹਦੇ ਕੋਲ ਹੈ, ਭੀਰੇ ਕੋਲ, ਬਲਵੀਰ ਇਹਦਾ ਨਾਮ ਹੈ, ਆਰਸੀ ਇਹਨਾਂ ਦੇ ਕੋਲ ਹੈ। ਔਰ ਜੇਕਰ ਕੋਈ ਤੁਹਾਨੂੰ ਮੋਟਰਸਾਈਕਲ ਵੇਚਣ ਆਉਂਦਾ ਜਾਂ ਕਿਤੇ ਸੁਨਸਾਨ ਅਣਜਾਣ ਥਾਂ ਤੇ ਇਹ ਮੋਟਰਸਾਈਕਲ ਖੜਾ ਨਜ਼ਰ ਆਉਂਦਾ ਹੈ ਤਾਂ ਤੁਸੀਂ ਜ਼ਰੂਰ ਭੀਰੇ ਨਾਲ ਸੰਪਰਕ ਕਰ ਲਈ, ਕਿਉਂਕਿ ਭੀਰਾ ਕਹਿੰਦਾ ਕਿ ਮੈਂ ਇਨਾਮ ਵੀ ਦੇ ਦੇਣਾ ਜੇਕਰ ਕੋਈ ਮੇਰਾ ਮੋਟਰਸਾਈਕਲ ਪਹਿਚਾਨ ਕੇ ਕਹਿੰਦਾ ਕਿ ਮੈਨੂੰ ਇਤਲਾਹ ਕਰੂਗਾ ਤਾਂ ਮੈਂ ਪੰਜ ਹਜ਼ਾਰ ਦਾ ਇਨਾਮ ਦੇ ਦੇਣਾ। ਵੀਰੇ ਨੰਬਰ ਕਿੰਨਾ ਮੋਟਰਸਾਈਕਲ ਦਾ?
ਦਾ PB ਬੱਤੀ A B ਇਕਤਾਲੀ ਸੋਲਾਂ ਜੀ।
ਦੁਆਰਤੀ ਦੁਆਰਤੀ ਬੋਲ।
ਹਾਂਜੀ, PB ਬੱਤੀ A B ਇਕਤਾਲੀ ਸੋਲਾਂ ਜੀ।
ਤੁਹਾਡਾ ਫੋਨ ਨੰਬਰ ਕਿੰਨਾ?
ਇਹਦਾ ਤਿਹੱਤਰ ਚਾਰ ਛਿਹੱਤਰ ਤੇਈ ਅੱਠ ਪੰਤਾਲੀ।
ਹੁਣ ਇਹ ਦੱਸੋ, ਰਾਹੋਂ ਦੀ ਗੱਲ ਹੈ?
ਰਾਹੋਂ ਦੀ ਗੱਲ ਹੈ ਜੀ, ਦਾਣਾ ਮੰਡੀ ਦੇ ਮੋਹਰੇ ਠੇਕਾ ਜਿਹੜਾ ਜੀ।
ਦਾਣਾ ਮੰਡੀ ਦੇ ਮੂਹਰੇ ਜਿਹੜਾ ਠੇਕਾ।
ਦਾਣਾ, ਹਾਂਜੀ।
ਕੰਮ ਕੀ ਕਰਦੇ ਆ ਤੁਸੀਂ?
ਕੰਮ ਲੇਬਰ ਦਾ ਕਰਦੇ ਜੀ ਇਹ ਆਪਣੇ।
ਲੇਬਰ ਦਾ ਕਰਦੇ।
ਹਾਂਜੀ ਹਾਂਜੀ, ਸ਼ੌਂਕ ਨੂੰ ਲਿਆ ਸੀਗਾ ਜੀ, ਚਿੱਟਾ ਰੰਗ ਮੈਂ ਸਗੋਂ ਸਪੈਸ਼ਲ ਮੰਗਾਇਆ ਸੀਗਾ।
ਸ਼ੌਂਕ ਨੂੰ ਮੋਟਰਸਾਈਕਲ ਲਿਆ?
ਇਹ ਰੰਗ ਕਿਤੇ ਹੈ ਨਹੀਂ ਗਾ, ਆਪਣੇ ਕਰੀਮ ਕਲਰ ਜਾਂ ਹੋਰ ਤਾਂ ਮਿਲ ਜਾਊਗੇ ਮੈਨੂੰ ਕ- ਹਾਂਜੀ, ਇਹ ਮੈਂ ਮਹੀਨੇ ਬਾਅਦ ਆਇਆ ਸੀਗਾ ਜੀ, ਇਹ ਮੈਂ ਸਪੈਸ਼ਲੀ ਮੰਗਾਇਆ ਸੀ, ਇਹ ਰੰਗ ਹੀ ਹੈ ਨਹੀਂ ਹੋਰ ਕੋਈ, ਚਿੱਟਾ ਰੰਗ ਹੀ ਹੈ ਨਹੀਂ।
ਆ ਕਾਮਨ ਨਹੀਂ ਬਾਕੀਆਂ ਨਾਲੋਂ ਨਾ। ਅੱਛਾ, ਇਹ ਤੁਸੀਂ ਕਿੱਦਣ ਦੀ ਗੱਲ ਹੈ ਠੇਕੇ ਤੇ ਖੜੇ ਆ, ਕਿੰਨੀ ਦੇਰ ਹਾਤੇ 'ਚ ਬੈਠੇ ਰਹੇ, ਕਿੱਦਣ ਦੀ ਗੱਲ ਹੈ ਇਹ?
ਇਹ ਚੌਵੀ ਤਰੀਕ ਦੀ ਅੱਜ ਕਿੰਨੇ?
ਚਲੋ ਚੌਵੀ ਪੱਚੀ ਦੇ ਲਗਭਗ ਹੈ।
ਹਾਂਜੀ, ਚੌਵੀ, ਹਾਂਜੀ, ਚੌਵੀ ਪੱਚੀ ਦੇ ਲਗਭਗ।
ਤੇ ਤੁਸੀਂ ਠੇਕੇ ਤੋਂ ਸ਼ਰਾਬ ਲਈ, ਕਿਹੜੀ ਲਈ?
ਹਾਂਜੀ। ਅ- ਆਪਣੇ ਹੁਣ ਨਾਂ ਤਾਂ ਯਾਦ ਨਹੀਂ ਹੈਗਾ ਜੀ, ਮੈਂ ਯਾਨੀ ਕਿ ਲਈ, ਯਾਨੀ ਲੈ ਕੇ ਨਾਲ ਹੀ ਹੈਗਾ ਆਪਣੇ ਹੱਥ ਆ, ਮੈਂ ਇੱਕੋ ਪੈਗ ਲਾਇਆ, ਮੈਂ ਲਾ ਕੇ ਨਾਲ ਹੀ ਆ ਗਿਆ।
ਹੂੰ ਹਾਤਾ
ਮੈਂ ਕਿਹਾ ਮੈਂ ਆਪਣਾ ਮੋਟਰਸਾਈਕਲ।
ਤੇ ਇੱਕ ਪੈਗ ਨੂੰ ਕਿੰਨਾ ਕੁ ਟਾਈਮ ਲਾਤਾ? ਅੱਧਾ ਪੌਣਾ ਘੰਟਾ ਤਾਂ ਨਹੀਂ ਲਾਤਾ?
ਨਹੀਂ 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 ਨਹੀਂ, ਇੱਕ ਤਾਂ ਹੁੰਦਾ ਨਾ ਆਪਾਂ
ਪੰਜਾਬੀ ਅੰਗਰੋਂ ਪੰਜਾਬੀ ਅੰਗਰੋਂ ਪੀਤੀ ਕਿ ਬਲੈਤੀ ਅੰਗਰੋਂ ਪੀਤੀ?
ਜਿੱਦਾਂ ਮਤਲਬ ਮੈਂ ਗਿਆ ਜੀ, ਮੈਂ ਆਪਣੇ ਲਿਆ ਕੇ ਪਾਈ ਗਲਾਸ ਚ ਪਾ ਕੇ, ਬਾਕੀ ਉਹਨਾਂ ਨੂੰ ਮੈਂ ਕਿਹਾ ਬਾਈ ਮੇਰੀ ਗਲਾਸੀ ਆਹ ਸਭ ਕੁਝ ਇੱਥੇ ਪਿਆ, ਵੀ ਆਪਣਾ ਮੋਟਰਸਾਈਕਲ ਲੈ ਆਵਾਂ ਇੱਥੇ ਨੂੰ, ਬਾਅਦ ਚੋਂ ਬਹਿੰਦੇ ਆ।
ਓਕੇ,
ਬਾਅਦ 'ਚ ਜਦੋਂ ਮੈਂ ਵਾਪਸ ਆਇਆ ਤਾਂ ਮੋਟਰਸਾਈਕਲ ਹੈ ਨਹੀਂ ਸੀਗਾ।
ਮਤਲਬ ਤੁਹਾਡੇ ਧਿਆਨ 'ਚ ਗੱਲ ਆ ਗਈ ਕਿ ਮੈਂ ਮੋਟਰਸਾਈਕਲ ਆਪਣਾ ਨੇੜੇ ਲੈ ਆਵਾਂ।
ਮੋਟਰਸਾਈਕਲ ਲੈ ਆਵਾਂ ਜੀ।
ਤੁਹਾਡੇ ਵੀ ਮਨ 'ਚ ਡਾਊਟ ਜਿਹਾ ਆ ਗਿਆ।
ਨਹੀਂ, ਮੇਰੇ ਮਨ 'ਚ ਸੀਗਾ ਮੈਂ ਚਾਬੀ ਵਿੱਚ ਛੱਡੀ ਆ ਵੀ ਚਲੋ ਮੈਂ ਅੱਗੇ ਨੂੰ ਲੈ ਆਣਾ।
ਅੱਛਾ, ਤੁਸੀਂ ਚਾਬੀ ਵਿੱਚੇ ਛੱਡਤੀ।
ਚਾਬੀ ਵਿੱਚੇ ਛੱਡਤੀ ਸੀਗੀ, ਅਣਗਹਿਲੀ ਹੋ ਗਈ ਜੀ ਇੱਥੇ।
ਓਏ ਹੋਏ, ਅਣਗਹਿਲੀ ਹੋ ਗਈ ਨਾ ਤੁਹਾਡੇ ਕੋਲ ਵੀ ਅਣਗਹਿਲੀ ਹੋ ਗਈ। ਤੇ ਹੁਣ ਪ੍ਰਸ਼ਾਸਨ ਦੀ ਵੀ ਢਿੱਲ ਮੱਸ ਹੈ। ਥਾਣੇ ਜਿਹੜੀ ਕੰਪਲੇਂਟ ਕਰਾਤੀ ਜਮਾ ਉਦਣ ਹੀ ਕਰਾਤੀ ਸੀ ਕਿ
ਹਾਂਜੀ, ਥਾਣੇ ਕਰਾਤੀ। ਉੱਦਣ ਹੀ ਕਰਾ- ਦੂਜੇ ਦਿਨ ਕਰਾਤੀ ਸੀਗੀ, ਜਿੱਦਾਂ ਅੱਛਾ ਰਾਤ ਨੂੰ ਚੱਕ ਹੋਇਆ, ਸਵੇਰ ਨੂੰ ਮੈਂ ਕਰਾਤੀ ਸੀਗੀ ਜਾ ਕੇ।
ਹੂੰ। ਅੱਛਾ ਵੀ ਦੇਖੋ, ਜਿਹੜੀ ਮੇਨ ਗੱਲ ਹੈ ਆਪਾਂ ਸਮਝੀਏ ਕਿ ਵੀਰੇ ਨੂੰ ਆਪਾਂ ਸਮਝ ਸਕਦੇ ਕਿ ਜਿਹੜਾ ਸ਼ਰਾਬੀ ਬੰਦਾ ਜਦ ਰੈਗੂਲਰ ਪੀਂਦਾ ਜਿਹੜਾ ਕਈ ਵੇਲੇ ਤੋੜ ਜਿਹੀ ਲੱਗਦੀ ਹੈ, ਚਲੋ ਚਾਬੀ ਛੱਡ ਦਿੱਤੀ, ਕਹਿੰਦਾ ਇੱਕ ਪੈਗੇ ਮਾਰਨਾ ਆ ਗਏ, ਇੱਥੇ ਕਿਹੜਾ ਕੋਈ ਨੇਰਗਰਦੀ ਚੱਲਦੀ ਪਈ ਹੈ।
ਹਾਂਜੀ। ਹਾਂਜੀ।
ਪਰ ਸੱਚੀ ਉਹ ਨੇਰਗਰਦੀ ਚੱਲਦੀ ਪਈ ਹੈ। ਜਿਹੜੇ ਇਹ ਮੋਟਰਸਾਈਕਲ ਚੋਰ ਹੈ, ਦੇਖੋ ਮੈਂ ਤਾਂ ਕਹਿੰਦਾ ਕਿੱਦਾਂ ਫੈਲੇ ਪਏ ਆ, ਕੋਈ ਮੌਕਾ ਨਹੀਂ ਛੱਡਦੇ।
ਹਾਂਜੀ ਹਾਂਜੀ।
ਇੱਕ ਮਿੰਟ, ਇਹ ਕਹਿੰਦਾ ਬੋਤਲ ਲਈ ਹੈ ਤੇ ਇੱਕ ਪੈਗ ਲਾਇਆ ਕਿ ਚੱਲ ਮੈਂ ਮੋਟਰਸਾਈਕਲ ਲੈ ਆਵਾਂ, ਔਰ ਉਨੇ ਦੇਰ 'ਚ ਹੀ ਮੋਟਰਸਾਈਕਲ ਗਾਇਬ ਹੋ ਗਿਆ।
ਹਾਂਜੀ।
ਤਾਂ ਵੀਰੋ ਗੱਲ ਇਹ ਹੈ ਕਿ ਚਿੱਟੇ ਰੰਗ ਦਾ ਮੋਟਰਸਾਈਕਲ ਕਾਮਨ ਨਹੀਂ ਹੈ, ਹਰ ਥਾਂ ਨਹੀਂ ਖੜਾ ਹੁੰਦਾ। ਜ਼ਿਆਦਾਤਰ ਨੀਲਾ ਕਾਲੇ ਰੰਗ ਦਾ ਮੋਟਰਸਾਈਕਲ ਆਪਾਂ ਥਾਂ ਥਾਂ ਤੇ ਦੇਖਦੇ ਹਾਂ। ਇਹ ਚਿੱਟੇ ਰੰਗ ਦਾ motorcycle T V S sport motorcycle, number ਕਿੰਨਾ ਵੀਰੇ?
P B ਬੱਤੀ A B ਇਕਤਾਲੀ ਸੋਲਾਂ ਜੀ।
ਇਕਤਾਲੀ ਸੋਲਾਂ। ਤੁਹਾਨੂੰ ਕਿਤੇ ਵੀ ਨਜ਼ਰ ਆਉਂਦਾ, ਕਿਉਂਕਿ ਦੋ ਚੀਜ਼ਾਂ, ਜਾਂ ਤਾਂ ਕੋਈ ਵੇਚਣ ਆਊਗਾ ਜਾਂ ਤਾਂ ਕਬਾੜੀਏ ਨੂੰ ਵੇਚ ਕੇ ਉਹਨੂੰ ਪੁਰਜਾ ਪੁਰਜਾ ਕਰ ਦੇਣਗੇ। ਆਰਸੀਏ ਦੇ ਕੋਲ ਹੈ, ਜੇਕਰ ਕੋਈ ਵੇਚਣ ਆਉਂਦਾ ਤਾਂ ਤੁਸੀਂ ਪੰਜ ਹਜ਼ਾਰ ਰੁਪਇਆ ਕਮਾ ਸਕਦੇ ਹੋ। ਭੀਰੇ ਨੂੰ ਫੋਨ ਕਰ ਲਿਓ, ਇਹਦਾ ਨੰਬਰ ਬੋਲਿਆ ਤੇ ਕੈਪਸ਼ਨ 'ਚ ਵੀ ਪਾ ਦਿਆਂਗੇ। ਭੀਰੇ ਨੂੰ ਫੋਨ ਕਰ ਲਿਓ, ਇਹ ਤੁਹਾਨੂੰ ਪੰਜ ਹਜ਼ਾਰ ਰੁਪਇਆ ਦੇ ਦੂਗਾ, ਠੀਕ ਹੈ ਨਾ, ਜੇ ਕੋਈ ਤੁਹਾਨੂੰ ਵੇਚਣ ਆਉਂਦਾ, ਕਿਉਂਕਿ ਮਸਾ ਮਸਾ ਵਿਚਾਰੇ ਨੇ ਫ੍ਰੀ ਕਰਾਇਆ।
ਹਾਂਜੀ।
ਅੱਛਾ, ਫਿਰ ਉਹਦੀ ਬੰਦੇ ਦੀ ਫੋਟੋ ਜ਼ਰੂਰ ਲੈ ਲਿਓ ਤਾਂ ਜੋ ਜਿਹੜਾ ਤੁਹਾਨੂੰ ਵੇਚਣ ਆਉਂਦਾ ਉਹਨੂੰ ਸਜ਼ਾ ਦਵਾਈਏ। ਦੂਜੀ ਗੱਲ, ਤੁਹਾਨੂੰ ਕਿਤੇ ਸੁਨਸਾਨ ਥਾਂ ਤੇ, ਅਣਜਾਣ ਥਾਂ ਤੇ ਮੋਟਰਸਾਈਕਲ ਖੜਾ ਨਜ਼ਰ ਆ ਗਿਆ, ਪੰਤਾਲੀ ਸੋਲਾਂ ਇਕਤਾਲੀ ਸੋਲਾਂ, ਤਾਂ ਤੁਸੀਂ ਫੋਨ ਕਰ ਲੈਣਾ ਭੀਰੇ ਨੂੰ।
ਇਕਤਾਲੀ ਸੋਲਾਂ।
ਤਾਂ ਵੀ ਭੀਰਾ ਤਾਂ ਤੁਹਾਨੂੰ ਪੰਜ ਹਜ਼ਾਰ ਇਨਾਮ ਕਹਿ ਰਿਹਾ, ਸਨਮਾਨ ਵਜੋਂ ਅਸੀਂ ਵੀ ਜ਼ਰੂਰ ਕੁਝ ਦੇਵਾਂਗੇ। ਪਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਭਾਈ ਇੰਨੀਆਂ ਚੋਰੀਆਂ, ਕੁਝ ਲੋਕ ਹਿੰਮਤ ਕਰਦੇ ਆ, ਕੈਮਰੇ ਅੱਗੇ ਆ ਜਾਂਦੇ ਆ, ਕੁਝ ਲੋਕ ਹਿੰਮਤ ਵੀ ਨਹੀਂ ਕਰਦੇ, ਕੌੜਾ ਘੁੱਟ ਭਰ ਕੇ ਬਹਿ ਜਾਂਦੇ ਆ। ਹਾਲਾਂਕਿ ਇਹਨੂੰ ਕੌੜਾ ਘੁੱਟ ਭਰਨਾ ਮਹਿੰਗਾ ਪੈ ਗਿਆ, ਉਹ ਕੌੜਾ ਘੁੱਟੇ ਲੈਣ ਗਿਆ ਸੀ।
ਮਹਿੰਗਾ, ਹਾਂਜੀ, ਮਹਿੰਗਾ ਪੈ ਗਿਆ ਜੀ ਕੌੜਾ।
ਪਰ ਚਲੋ ਦੇਖੋ ਭੀਰੇ ਚ ਮੈਂ ਤੇਰੀ ਗੱਲ ਨਹੀਂ ਕਰਦਾ, ਸਰਕਾਰਾਂ ਹੀ ਵਿਕਾਉਂਦੀਆਂ ਨਾ ਸ਼ਰਾਬ।
ਹਾਂਜੀ। ਹਾਂਜੀ, ਚਲੋ ਮੈਂ ਆਪਣੀ ਗਲਤੀ ਵੀ ਮੰਨਦਾ ਵੀ ਚਲੋ ਮੈਂ ਚਾਬੀ ਛੱਡ ਦਿੱਤੀ।
ਆ ਤੂੰ ਚਾਬੀ ਵਿੱਚ ਛੱਡਤੀ, ਇਹ ਗਲਤੀ ਆ, ਗਲਤੀ ਤੇਰੀ ਇਹ ਹੈ ਕਿ ਚਾਬੀ ਵਿੱਚ ਛੱਡਤੀ।
ਹਾਂਜੀ, ਗਲਤੀ। ਹਾਂਜੀ।
ਤਾਂ ਵੀਰੋ ਤੁਸੀਂ ਇਹੋ ਜਿਹੀ ਅਣਗਹਿਲੀ ਨਾ ਕਰਿਓ, ਮੋਟਰਸਾਈਕਲ 'ਚ ਚਾਬੀ ਜਾਂ ਸਕੂਟਰੀ ਚਾਬੀ ਨਾ ਛੱਡੋ, ਕਿਉਂਕਿ ਚੋਰ ਜਿਹੜੇ ਆ ਬਹੁਤ ਐਕਟਿਵ ਹੈ, ਥਾਂ ਥਾਂ ਤੇ ਫੈਲੇ ਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਫਾਈਲਾਂ ਦੇ ਆਲੇ ਦੁਆਲੇ ਘੁੰਮੀ ਜਾਂਦੇ ਆ, ਚੋਰਾਂ ਦੇ ਪਿੱਛੇ ਵੀ ਘੁੰਮੋ, ਕਿਉਂਕਿ ਆਹ ਵੀਰ ਆ ਮਸੀ ਮਸੀ ਕਹਿੰਦਾ ਮੈਂ ਮੋਟਰਸਾਈਕਲ ਫ੍ਰੀ ਕਰਾਇਆ, ਬਾਈ ਚ ਸ਼ੌਂਕ ਪੂਰਾ ਕਰਨ ਨੂੰ ਮੋਟਰਸਾਈਕਲ ਲਿਆ ਆ, ਹੁਣ ਪੱਚੀ ਦੇ ਐਂਡ 'ਚ ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਮਸਾ ਮਸਾ ਫ੍ਰੀ ਹੋਣ ਲੱਗਾ ਸੀਗਾ। ਲੇਬਰਰ ਬੰਦਾ ਆ, ਵੇਜਸ ਕਿੰਨੇ ਘੱਟ ਹੈ ਤੁਹਾਨੂੰ ਪਤਾ ਹੀ ਹੈ, ਫਿਰ ਵੀ ਉਸ ਦੇ ਬਾਵਜੂਦ ਜੇ ਇਹਨਾਂ ਦਾ ਸਰਮਾਇਆ ਹੈ ਚੋਰੀ ਹੋ ਜਾਵੇ ਤੇ ਮੁੜ ਕੇ ਪਤਾ ਹੀ ਨਾ ਲੱਗੇ, ਤਾਂ ਫਿਰ ਲਾਹਨਤ ਤਾਂ ਸਰਕਾਰਾਂ ਨੂੰ ਹੈ, ਲਾਹਨਤ ਤਾਂ ਪ੍ਰਸ਼ਾਸਨ ਨੂੰ ਹੈ। ਇਹ ਤਾਂ ਵੀਰ ਦਾ ਕੀ ਕਸੂਰ, ਇਹਦਾ ਚਾਬੀ। ਹੁਣ ਆਪਾਂ ਬਾਹਰਲੀਆਂ ਕੰਟਰੀਆਂ ਜਾਂਦੇ ਹਾਂ, ਲੋਕੀ ਦੇਖੋ ਸਿਸਟਮ ਕਿਹੋ ਜਿਹਾ ਆ, ਜਿਵੇਂ ਆਹ ਆਹ ਦਿਖਾਈ ਜਿੱਦਾਂ ਕੱਪੜੇ ਦੀ ਦੁਕਾਨ ਹੈ, ਇੱਦਾਂ ਕੋਈ ਫਰੂਟਾਂ ਦੀਆਂ ਦੁਕਾਨਾਂ ਵੀ ਹੁੰਦੀਆਂ, ਅਗਲੇ ਐਂ ਹੀ ਛੱਡ ਜਾਂਦੇ ਆ, ਕਹਿੰਦੇ ਸਮਾਨ ਚੱਕ ਕੇ ਲੈ ਜਾਓ, ਪੈਸੇ ਪਾ ਜਾਓ, ਆਪਾਂ ਕੋਈ ਹੋਰ ਕੰਮ ਕਰ ਲਈਏ। ਇੱਥੇ ਤੁਸੀਂ ਜਿਹੜੀ ਚੀਜ਼ ਨੂੰ ਤਿੰਨ ਚਾਰ ਸਾਲ ਲਾ ਕੇ ਆਪਣਾ ਬਣਾਉਂਦੇ, ਉਹ ਵੀ ਸੇਫ ਨਹੀਂ। ਠੀਕ ਹੈ, ਗੱਲ ਆਪਾਂ ਕਹਿ ਦਿੱਤੀ ਆ, ਕੋਈ ਸਾਡੇ ਤੱਕ ਸੰਪਰਕ ਆ ਗਿਆ ਅਸੀਂ ਤੈਨੂੰ ਦੱਸ ਦਾਂਗੇ, ਤੈਨੂੰ ਕਿੰਨੇ ਸੇ ਸਾਨੂੰ ਦੱਸ ਦੀ।
ਹਾਂਜੀ। ਠੀਕ ਹੈ, ਓਕੇ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ।